ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਵੀਰ ਦੀ ਸੱਚੀ ਹੱਡਬੀਤੀ ਸਾਂਝੀ ਕਰਾਂਗੇ ਸਾਧ ਸੰਗਤ ਜੀ, ਕਿ ਉਹ ਵੀਰ ਨੇ ਦੱਸਿਆ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਉਹ ਬਿਨਾਂ ਆਈਲੈਟਸ ਕੀਤੇ ਇੱਕ ਆਮ ਜਿਹਾ ਇਨਸਾਨ ਕਿਵੇਂ ਆਸਟ੍ਰੇਲੀਆ ਦਾ ਵੀਜ਼ਾ ਲੱਗਦਾ ਹੈ ਤੇ ਉਸ ਦੇ ਘਰ ਦੇ ਹਾਲਾਤ ਕਿਸ ਤਰੀਕੇ ਬਦਲ ਜਾਂਦੇ ਨੇ। ਉਹ ਵੀਰ ਨੇ ਆਪਣੀ ਹੱਡਬੀਤੀ ਸਾਂਝੀ ਕੀਤੀ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਉਸ ਵੀਰ ਦੀ ਹੱਡਬੀਤੀ ਸਾਂਝੀ ਕਰਨ ਲੱਗੇ ਹਾਂ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਦੀ ਸਾਡੇ ਪਰ ਘਰ ਪਰਿਵਾਰ ਤੇ ਕਿਰਪਾ ਹੁੰਦੀ ਏ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਦੇ ਹਾਂ। ਇਹ ਸਾਰੇ ਵਿਚਾਰ ਤੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ ਤੇ ਇਸ ਵੀਡੀਓ ਨੂੰ ਦੇਖ ਕੇ ਕੋਈ ਵੀ ਭੈਣ ਭਰਾ ਗੁਰਬਾਣੀ ਦੇ ਨਾਲ ਜੁੜ ਸਕਦਾ ਹੈ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਹਾਨੂੰ ਵੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਹੋਰ ਭੈਣ ਭਰਾਵਾਂ ਤੇ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜਿਆ ਕਰੋ। ਆਓ ਉਸ ਵੀਰ ਦੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰੀਏ। ਸਾਧ ਸੰਗਤ ਜੀ, ਇਹ ਘਟਨਾ ਪੰਜਾਬ ਦੇ ਇੱਕ ਸਧਾਰਨ ਪਰਿਵਾਰ ਦੇ ਵੀਰ ਦੀ ਏ। ਉਹਨਾਂ ਦਾ ਪਰਿਵਾਰ ਬਹੁਤ ਹੀ ਸਿੰਪਲ ਤੇ ਸਧਾਰਨ ਸੀ, ਘਰ ਦੇ ਹਾਲਾਤ ਵੀ ਬਹੁਤ ਹੀ ਜ਼ਿਆਦਾ ਨਾਜ਼ੁਕ ਸਨ। ਸਾਧ ਸੰਗਤ ਜੀ, ਉਹ ਵੀਰ ਦਾ ਸੁਪਨਾ ਸੀ ਕਿ ਉਹ ਆਸਟ੍ਰੇਲੀਆ ਜਾਵੇ। ਆਪਾਂ ਵੀ ਕਈ ਵਾਰ ਸੋਚਦੇ ਆ ਨਾ ਜਿਵੇਂ ਕਿ ਅਸੀਂ ਬਾਹਰ ਜਾਈਏ, ਪਰਮਾਤਮਾ ਸਾਡੇ ਆਹ ਸੁਪਨੇ ਪੂਰੇ ਕਰੇ, ਉਹ ਕਰੇ। ਆਪਾਂ ਨੂੰ ਬਹੁਤ ਬਹੁਤ ਆਸਾਂ ਉਮੀਦਾਂ ਹੁੰਦੀਆਂ ਨੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਵੀਰ ਦਾ ਸੁਪਨਾ ਸੀ ਕਿ ਉਹ ਆਸਟ੍ਰੇਲੀਆ ਜਾਵੇ, ਪਰ ਘਰ ਦੇ ਜਿਹੜੇ ਹਾਲਾਤ ਨੇ ਉਹ ਇੰਨੇ ਜ਼ਿਆਦਾ ਮੰਦੇ ਸਨ, ਉਹ ਇੰਨੇ ਜ਼ਿਆਦਾ ਔਖੇ ਸਨ ਕਿ ਘਰ ਦੀ ਮਾਲੀ ਹਾਲਤ ਬਹੁਤ ਹੀ ਜ਼ਿਆਦਾ ਕਮਜ਼ੋਰ ਸੀ।
ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਉਹ ਵੀਰ ਨੇ ਦੱਸਿਆ ਕਿ ਕਹਿੰਦੇ ਮੈਂ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਵੀ ਨਹੀਂ ਸੀ। ਕਹਿੰਦੇ ਕਿ ਮੈਨੂੰ ਇੰਗਲਿਸ਼ ਦੀ ਤਾਂ ਬਿਲਕੁਲ ਵੀ ਨੌਲੇਜ ਨਹੀਂ ਸੀ ਤੇ ਕਹਿੰਦੇ ਮੈਂ ਆਈਲੈਟਸ ਦਾ ਪੇਪਰ ਵੀ ਇਹ ਜਿਹੜਾ ਉਹ ਮੇਰਾ ਕਲੀਅਰ ਨਹੀਂ ਸੀ ਹੁੰਦਾ। ਬਹੁਤ ਵਾਰ ਕਹਿੰਦੇ ਮੈਂ ਆਈਲੈਟਸ ਦੇ ਪੇਪਰ ਦਿੱਤੇ, ਕਹਿੰਦੇ ਵਾਰ-ਵਾਰ ਮੈਨੂੰ ਅਸਫਲਤਾ ਹੀ ਮਿਲੀ। ਕਹਿੰਦੇ ਹਰ ਵਾਰ ਮੈਂ ਆਈਲੈਟਸ ਦੇ ਐਗਜ਼ਾਮ ਦੇ ਵਿੱਚੋਂ ਕਹਿੰਦੇ ਰਹਿ ਜਾਂਦਾ ਸੀ। ਬਹੁਤ ਵਾਰ ਕਹਿੰਦੇ ਮੈਂ ਕੋਸ਼ਿਸ਼ ਕੀਤੀ ਪਰ ਮੇਰਾ ਆਈਲੈਟਸ ਦਾ ਐਗਜ਼ਾਮ ਵੀ ਕਹਿੰਦੇ ਕਲੀਅਰ ਨਹੀਂ ਸੀ ਹੋਇਆ। ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਨੇ ਦੱਸਿਆ ਕਿ ਹਰ ਵਾਰ ਮੈਂ ਪੇਪਰ ਦੇ ਕੇ ਆਉਂਦਾ, ਕਹਿੰਦੇ ਪਰ ਖੁਸ਼ੀ ਦੀ ਬਜਾਏ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਸੀ। ਤੇ ਜਦੋਂ ਮੇਰਾ ਐਗਜ਼ਾਮ ਕਲੀਅਰ ਨਹੀਂ ਸੀ ਹੁੰਦਾ ਤਾਂ ਸਾਧ ਸੰਗਤ ਜੀ, ਉਹ ਵੀਰ ਨੇ ਦੱਸਿਆ ਕਿ ਜਿਹੜੇ ਮੇਰੇ ਰਿਸ਼ਤੇਦਾਰ, ਦੋਸਤ, ਮਿੱਤਰ ਜਾਂ ਕੋਈ ਵੀ ਆਂਢ ਗੁਆਂਢ ਦੇ ਲੋਕ ਸਨ ਤੇ ਕਹਿੰਦੇ ਕਿ ਉਹ ਮੈਨੂੰ ਹਮੇਸ਼ਾ ਇਹੀ ਤਾਨੇ ਮਿਹਣੇ ਮਾਰਦੇ ਸਨ ਕਿ ਬਿਨਾਂ ਆਈਲੈਟਸ ਤੇ ਕੁਝ ਨਹੀਂ ਹੋ ਸਕਦਾ, ਤੂੰ ਛੱਡ ਦੇ ਇਹ ਵਾਲੇ ਸੁਪਨੇ ਲੈਣੇ। ਕਹਿੰਦੇ ਕਿ ਉਹਨਾਂ ਨੇ ਮੇਰੀ ਇਸ ਗੱਲ ਦਾ ਬਹੁਤ ਹੀ ਜ਼ਿਆਦਾ ਮੇਰੇ ਨਾਲ ਮਜ਼ਾਕ ਕਰਨਾ ਕਿ ਤੂੰ ਕਿੱਥੇ ਬਾਹਰ ਚਲਾ ਜਾਏਗਾ, ਤੇਰੇ ਵੱਸ ਦੀ ਗੱਲ ਨਹੀਂ, ਤੂੰ ਰਹਿਣ ਦੇ। ਪਰ ਸਾਧ ਸੰਗਤ ਜੀ, ਉਹ ਵੀਰ ਨੇ ਦੱਸਿਆ ਕਿ ਮੇਰਾ ਭਰੋਸਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਸੀ। ਕਹਿੰਦੇ ਮੈਨੂੰ ਪੂਰੀ ਆਸ ਉਮੀਦ ਸੀ ਭਾਵੇਂ ਕੋਈ ਵੀ ਰਸਤਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕੱਢਣ, ਮੇਰਾ ਇਹ ਸੁਪਨਾ ਜ਼ਰੂਰ ਪੂਰਾ ਕਰਨਗੇ। ਤਾਂ ਸਾਧ ਸੰਗਤ ਜੀ, ਜਦੋਂ ਅਸੀਂ ਪਰਮਾਤਮਾ ਤੇ ਭਰੋਸਾ ਰੱਖਦੇ ਹਾਂ, ਵਿਸ਼ਵਾਸ ਹੁੰਦਾ ਹੈ ਸਾਡਾ, ਤੇ ਉਦੋਂ ਸਾਡੇ ਸੁਪਨੇ ਜ਼ਰੂਰ ਪੂਰੇ ਹੁੰਦੇ ਨੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਸੀ ਤੇ ਗੁਰਬਾਣੀ ਦੇ ਨਾਲ ਜੁੜਦੇ ਜੁੜਦੇ ਉਹ ਵੀਰ ਕਹਿੰਦੇ ਕਿ ਮੈਂ ਸੁਣਿਆ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਕਹਿੰਦੇ ਮੈਂ ਸ਼ਰਧਾ ਦੇ ਨਾਲ, ਕਹਿੰਦੇ ਪੂਰੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਵੀਰ ਨੇ ਦੱਸਿਆ ਕਿ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਨਾਲ ਇੱਕ ਦਿਨ ਵੀਰ ਨੇ ਕਿਹਾ ਕਿ ਗੁਰੂ ਘਰ ਵਿੱਚ ਜਾ ਕੇ ਮੈਂ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ, ਜੇ ਮੇਰੇ ਲਿਖੇ ਦੇ ਵਿੱਚ ਤਾਂ ਰਾਹ ਤੂੰ ਖੁਦ ਬਣਾ, ਜੇ ਮੇਰੇ ਲੇਖਾਂ ਦੇ ਵਿੱਚ ਲਿਖਿਆ ਹੋਇਆ ਬਾਹਰ ਜਾਣਾ ਤੇ ਰਸਤਾ ਤੁਸੀਂ ਖੁਦ ਬਣਾਉਣਾ ਹੈ। ਉਸ ਦਿਨ ਤੋਂ ਵੀਰ ਨੇ ਕਿਹਾ ਕਿ ਮੈਂ ਹਰ ਰੋਜ਼ ਚੁਪਹਿਰਾ ਸਾਹਿਬ ਪੂਰੀ ਸ਼ਰਧਾ ਭਾਵਨਾ ਦੇ ਨਾਲ ਹਰ ਰੋਜ਼ ਰੂਟੀਨ ਦੇ ਨਾਲ ਕੱਟਣਾ ਸ਼ੁਰੂ ਕਰ ਦਿੱਤਾ। ਤੇ ਵੀਰ ਕਹਿੰਦੇ ਕਿ ਥੋੜੀ ਮੇਰੀ ਮਾੜੀ ਸੰਗਤ ਸੀ, ਕਹਿੰਦੇ ਮੈਂ ਸ਼ਰਾਬ ਪੀਂਦਾ ਸੀ, ਮਾੜੀ ਸੰਗਤ ਕਰਦਾ ਸੀ, ਕਹਿੰਦੇ ਕਿ ਇਹ ਸਭ ਕੁਝ ਮੈਂ ਛੱਡ ਦਿੱਤਾ। ਸਵੇਰੇ ਉੱਠ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਂਦਾ, ਫਿਰ ਮੈਂ ਚੁਪਹਿਰਾ ਸਾਹਿਬ ਕੱਟਦਾ, ਗੁਰਦੁਆਰਾ ਸਾਹਿਬ ਜਾਂਦਾ। ਸਾਧ ਸੰਗਤ ਜੀ, ਉਹ ਵੀਰ ਨੇ ਦੱਸਿਆ ਕਿ ਕੋਈ ਜਾਦੂ ਨਹੀਂ, ਕੋਈ ਟੋਟਕਾ ਨਹੀਂ, ਕਹਿੰਦੇ ਸਿਰਫ ਪੂਰਾ ਭਰੋਸਾ ਤੇ ਸੱਚੀ ਭਾਵਨਾ ਦੇ ਨਾਲ ਮੈਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿੱਤਾ ਤੇ ਘਰ ਦੇ ਵਿੱਚ ਜੋਤ ਜਗਾਉਣੀ ਵੀ ਸ਼ੁਰੂ ਕਰ ਦਿੱਤੀ।
ਤੇ ਉਹ ਵੀਰ ਨੇ ਦੱਸਿਆ ਸਾਧ ਸੰਗਤ ਜੀ, ਅਚਾਨਕ ਕਹਿੰਦੇ ਕਿ ਘਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣੇ, ਕੁਝ ਹੀ ਮਹੀਨਿਆਂ ਦੇ ਬਾਅਦ ਲਗਾਤਾਰ ਰੂਟੀਨ ਦੇ ਨਾਲ ਚੁਪਹਿਰਾ ਸਾਹਿਬ ਕੱਟ ਕੇ ਜੋਤ ਜਗਾਉਣੀ ਸ਼ੁਰੂ ਕਰ ਦਿੱਤੀ ਤੇ ਕੁਝ ਹੀ ਮਹੀਨੇ ਬੀਤਦੇ ਆ, ਕੁਝ ਮਹੀਨਿਆਂ ਦੇ ਬਾਅਦ ਉਹ ਵੀਰ ਨੇ ਦੱਸਿਆ ਕਿ ਇੱਕ ਅਜਿਹਾ ਮੌਕਾ ਬਣਿਆ ਜਿਸ ਦੀ ਕਿਸੇ ਨੂੰ ਵੀ ਕਹਿੰਦੇ ਉਮੀਦ ਹੀ ਨਹੀਂ ਸੀ। ਕਹਿੰਦੇ ਇੱਕ ਜਾਣ ਪਛਾਣ ਦੇ ਰਾਹੀਂ ਆਸਟ੍ਰੇਲੀਆ ਦਾ ਐਸਾ ਵੀਜ਼ਾ ਰਸਤਾ ਕਹਿੰਦੇ ਖੁੱਲਿਆ ਜਿੱਥੇ ਆਈਲੈਟਸ ਲਾਜ਼ਮੀ ਹੀ ਨਹੀਂ ਸੀ। ਸਾਧ ਸੰਗਤ ਜੀ, ਜਦੋਂ ਅਸੀਂ ਭਰੋਸਾ ਰੱਖ ਕੇ ਪਰਮਾਤਮਾ ਤੇ ਇੱਕ ਪਰਮਾਤਮਾ ਦਾ ਨਾਮ ਜਪਦੇ ਹਾਂ, ਜੋਤ ਜਗਾਉਂਦੇ ਹਾਂ, ਤਾਂ ਉਸ ਸਮੇਂ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦ ਸਿੰਘ ਕੁਝ ਇਸ ਤਰ੍ਹਾਂ ਦੇ ਚਮਤਕਾਰ ਹੀ ਸਾਡੇ ਨਾਲ ਕਰਦੇ ਨੇ। ਤੇ ਇਸ ਤਰ੍ਹਾਂ ਇਹ ਇੱਕ ਵੀਰ ਕਹਿੰਦੇ ਕਿ ਇਹ ਅਜਿਹਾ ਵੀਜ਼ਾ ਕਹਿੰਦੇ ਇੱਕ ਨਿਕਲਿਆ ਜਿਹਦੇ ਵਿੱਚ ਆਈਲੈਟਸ ਲਾਜ਼ਮੀ ਹੀ ਨਹੀਂ ਸੀ। ਕਹਿੰਦੇ ਫਾਈਲ ਤਿਆਰ ਹੋਈ, ਅਰਦਾਸ ਕੀਤੀ ਗਈ ਤੇ ਸਾਰੇ ਕਹਿੰਦੇ ਸਨ ਵੀ ਮੁਸ਼ਕਿਲ ਏ। ਕਹਿੰਦੇ ਵੀ ਮੈਂ ਅਰਦਾਸ ਕਰਕੇ ਆਪਣੀ ਫਾਈਲ ਤਿਆਰ ਕੀਤੀ, ਪਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਹਿੰਦੇ ਕਿਰਪਾ ਦੇ ਅੱਗੇ ਕੋਈ ਵੀ ਮੁਸ਼ਕਿਲ ਟਿਕ ਨਾ ਸਕੀ। ਸਾਰਾ ਪ੍ਰੋਸੈਸ ਹੋਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਉਹ ਵੀਰ ਕਹਿੰਦੇ ਕਿ ਮੇਰਾ ਵੀਜ਼ਾ ਆ ਗਿਆ। ਇੱਕ ਸਵੇਰ ਫੋਨ ਆਇਆ ਵੀ ਵੀਜ਼ਾ ਲੱਗ ਗਿਆ। ਵੀਰ ਕਹਿੰਦੇ ਕਿ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਸਨ, ਪਰ ਇਸ ਵਾਰ ਕਹਿੰਦੇ ਖੁਸ਼ੀ ਦੇ। ਤੇ ਸਾਧ ਸੰਗਤ ਜੀ, ਉਹ ਵੀਰ ਕਹਿੰਦੇ ਕਿ ਅੱਜ ਉਹ ਵੀਰ ਆਸਟ੍ਰੇਲੀਆ ਦੇ ਵਿੱਚ ਮਿਹਨਤ ਕਰ ਰਿਹਾ ਤੇ ਹਰ ਰੋਜ਼ ਗੁਰੂ ਘਰ ਜਾ ਕੇ ਇਹੀ ਕਹਿੰਦਾ ਕਿ ਜੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋ ਜਾਵੇ ਤਾਂ ਬਿਨਾਂ ਆਈਲੈਟਸ ਦੇ ਵੀ ਰਾਹ ਖੁੱਲ੍ਹ ਜਾਂਦਾ ਹੈ। ਤੇ ਸਾਧ ਸੰਗਤ ਜੀ, ਸਾਨੂੰ ਇਸ ਸੱਚੀ ਹੱਡਬੀਤੀ ਤੋਂ ਇਹੀ ਸਿੱਖਿਆ ਮਿਲਦੀ ਏ ਕਿ ਜੇਕਰ ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਏ ਕਿ ਭਰੋਸਾ ਕਦੇ ਨਾ ਛੱਡੋ ਤੇ ਅਰਦਾਸ ਤੁਸੀਂ ਦਿਲੋਂ ਕਰੋ। ਜਦੋਂ ਅਸੀਂ ਭਰੋਸਾ ਰੱਖਦੇ ਹਾਂ ਤੇ ਦਿਲੋਂ ਅਰਦਾਸ ਕਰਦੇ ਹਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਜ ਵੀ ਸੁਣਦੇ ਨੇ। ਬਸ ਮਨ ਦੇ ਵਿੱਚ ਸਿਰਫ ਸੱਚੀ ਸ਼ਰਧਾ ਹੋਣੀ ਚਾਹੀਦੀ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਵੀਰ ਨੇ ਦੱਸਿਆ ਕਿ ਸੁਪਨੇ ਤਾਂ ਕਹਿੰਦੇ ਮੇਰੇ ਵੱਡੇ ਸਨ, ਪਰ ਹਾਲਾਤ ਹੀ ਬਹੁਤ ਕਮਜ਼ੋਰ ਸਨ। ਤੇ ਵੀਰ ਚਾਹੁੰਦਾ ਸੀ ਕਿ ਉਹ ਬਾਹਰ ਜਾ ਕੇ ਮਿਹਨਤ ਕਰੇ, ਮਾਪਿਆਂ ਦਾ ਸਹਾਰਾ ਬਣੇ, ਪਰ ਹਰ ਪਾਸੇ ਤੋਂ ਨਿਰਾਸ਼ਾ ਹੀ ਮਿਲਦੀ ਸੀ। ਫਾਈਲ ਵੀ ਵੀਰ ਕਹਿੰਦੇ ਕਿ ਦੋ ਵਾਰ ਲੱਗੀ, ਦੋ ਵਾਰ ਹੀ ਕਹਿੰਦੇ ਰਿਜੈਕਸ਼ਨ ਆ ਗਈ। ਘਰ ਦੇ ਵਿੱਚ ਕਰਜ਼ਾ ਸੀ, ਲੋਕਾਂ ਦੇ ਤਾਨੇ ਮਿਹਣੇ ਸੀ, ਬਾਹਰ ਜਾਣਾ ਤੇਰੇ ਵੱਸ ਦੀ ਗੱਲ ਨਹੀਂ। ਸਾਧ ਸੰਗਤ ਜੀ, ਇਹ ਸਾਰੀਆਂ ਪ੍ਰੋਬਲਮ, ਇਹ ਸਾਰੀਆਂ ਗੱਲਾਂ ਬਾਤਾਂ ਵੀਰ ਕਹਿੰਦੇ ਕਿ ਮੈਂ ਬਹੁਤ ਸੁਣੀਆਂ, ਤਾਨੇ ਮਿਹਣੇ ਲੋਕਾਂ ਦੇ ਸੁਣੇ ਕਿ ਤੇਰੇ ਵੱਸ ਦੀ ਇਹ ਗੱਲ ਨਹੀਂ ਹੈਗੀ। ਤੇ ਇਹ ਸਭ ਸੁਣਨ ਦੇ ਨਾਲ ਸਾਧ ਸੰਗਤ ਜੀ, ਉਹ ਵੀਰ ਕਹਿੰਦੇ ਕਿ ਮੈਂ ਅੰਦਰੋਂ ਟੁੱਟ ਹੀ ਚੁੱਕਾ ਸੀ ਤੇ ਇੱਕ ਆਖਰੀ ਆਸ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਕਹਿੰਦੇ ਮੇਰੀ ਬਣੀ ਹੋਈ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਜ ਨਹੀਂ ਤਾਂ ਕੱਲ੍ਹ ਮੇਰੀ ਜ਼ਰੂਰ ਸੁਣਨਗੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਕਹਿੰਦੇ ਕਿ ਇੱਕ ਦਿਨ ਮੈਂ ਗੁਰਦੁਆਰਾ ਸਾਹਿਬ ਗਿਆ ਤੇ ਅੱਖਾਂ ਦੇ ਵਿੱਚ ਕਹਿੰਦੇ ਮੇਰੇ ਹੰਝੂ ਤੇ ਮੇਰਾ ਮਨ ਬਹੁਤ ਹੀ ਜ਼ਿਆਦਾ ਕਹਿੰਦੇ ਭਰਿਆ ਹੋਇਆ ਸੀ।
ਸਾਧ ਸੰਗਤ ਜੀ, ਉਹ ਵੀਰ ਨੇ ਇਹੀ ਦੱਸਿਆ ਕਿ ਮੈਂ ਭਰੇ ਹੋਏ ਮਨ ਦੇ ਨਾਲ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਕਿ ਹੇ ਸ਼ਹੀਦਾਂ ਦੇ ਸਰਤਾਜ, ਜੇ ਮੇਰੇ ਲੇਖੇ ਦੇ ਵਿੱਚ ਹੀ ਤਾਂ ਤੂੰ ਰਾਹ ਤੂੰ ਆਪ ਬਣਾ, ਜੇ ਮੇਰੇ ਕਰਮਾਂ ਦੇ ਵਿੱਚ ਲਿਖਿਆ ਹੋਇਆ ਤੇ ਰਸਤਾ ਤੁਸੀਂ ਆਪ ਹੀ ਬਣਾਉਣਾ, ਮੈਂ ਹੋਰ ਕਿਸੇ ਦਰ ਤੇ ਵੀ ਨਹੀਂ ਜਾਵਾਂਗਾ, ਸਿਰਫ ਤੇਰੇ ਦਰ ਤੇ ਹੀ ਆਵਾਂਗਾ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਨੇ ਉਸ ਦਿਨ ਤੋਂ ਹਰ ਰੋਜ਼ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਤਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਂਦਾ, ਨਸ਼ੇ, ਗਲਤ ਸੰਗਤ, ਇਹ ਸਭ ਚੀਜ਼ਾਂ ਛੱਡ ਕੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਨੇ ਦੱਸਿਆ ਕਿ ਸੁਪਨੇ ਦੇ ਵਿੱਚ ਦਰਸ਼ਨ। ਕੁਝ ਹੀ ਦਿਨਾਂ ਦੇ ਬਾਅਦ ਇੱਕ ਰਾਤ ਵੀਰ ਨੇ ਸੁਪਨਾ ਦੇਖਿਆ। ਸੁਪਨੇ ਦੇ ਵਿੱਚ ਇੱਕ ਜੋਤਮਈ ਸਰੂਪ ਖੜਾ ਸੀ ਤੇ ਸ਼ਾਂਤ ਆਵਾਜ਼ ਆਈ, ਡਰ ਨਾ, ਤੇਰਾ ਕੰਮ ਜ਼ਰੂਰ ਹੋਵੇਗਾ। ਵੀਰ ਕਹਿੰਦੇ ਕਿ ਮੇਰੀ ਅੱਖ ਖੁੱਲ੍ਹ ਗਈ ਤੇ ਦਿਲ ਅੰਦਰ ਅਜੀਬ ਸਕੂਨ ਸੀ। ਤੇ ਅਚਾਨਕ ਬਦਲੇ ਹਾਲਾਤ। ਕਹਿੰਦੇ ਜਿੱਥੇ ਸਾਰੀਆਂ ਆਸਾਂ ਮੁੱਕ ਗਈਆਂ ਸਨ, ਉੱਥੇ ਅਚਾਨਕ ਇੱਕ ਜਾਣ ਪਛਾਣ ਦੇ ਰਾਹੀਂ ਬਾਹਰ ਜਾਣ ਦਾ ਵੀਰ ਕਹਿੰਦੇ ਕਿ ਨਵਾਂ ਰਾਹ ਖੁੱਲ੍ਹ ਗਿਆ। ਉਹ ਫਾਈਲ, ਉਹੀ ਕਾਗਜ਼, ਪਰ ਇਸ ਵਾਰੀ ਅਰਦਾਸ ਦੇ ਨਾਲ। ਸਾਧ ਸੰਗਤ ਜੀ, ਵੀਰ ਕਹਿੰਦੇ ਕਿ ਅਰਦਾਸ ਬੇਨਤੀ ਕਰਕੇ ਫਾਈਲ ਲੱਗੀ, ਗੁਰੂ ਘਰ ਵਿੱਚ ਅਖੰਡ ਪਾਠ ਸਾਹਿਬ ਰਖਵਾਇਆ, ਸੰਗਤ ਨੇ ਅਰਦਾਸ ਕੀਤੀ ਤੇ ਕਹਿੰਦੇ ਮੇਰਾ ਵੀਜ਼ਾ ਆ ਗਿਆ। ਕੁਝ ਹੀ ਦਿਨਾਂ ਦੇ ਬਾਅਦ ਫੋਨ ਆਇਆ, ਵਧਾਈਆਂ, ਤੁਹਾਨੂੰ ਤੁਹਾਡਾ ਵੀਜ਼ਾ ਲੱਗ ਗਿਆ। ਸਾਧ ਸੰਗਤ ਜੀ, ਵੀਰ ਕਹਿੰਦੇ ਕਿ ਮੇਰੇ ਹੱਥ ਕੰਬਣ ਲੱਗ ਪਏ, ਅੱਖਾਂ ਦੇ ਵਿੱਚ ਹੰਝੂ ਸੀਗੇ, ਉਹ ਵਹਿ ਨਿਕਲੇ। ਉਸਨੇ ਸਭ ਤੋਂ ਪਹਿਲਾਂ ਗੁਰੂ ਘਰ ਜਾ ਕੇ ਮੱਥਾ ਟੇਕਿਆ। ਸਾਧ ਸੰਗਤ ਜੀ, ਵੀਰ ਕਹਿੰਦੇ ਮੈਂ ਕਿਹਾ ਇਹ ਮੇਰੀ ਮਿਹਨਤ ਨਹੀਂ, ਇਹ ਸਿਰਫ ਤਾਂ ਸਿਰਫ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੈ। ਤੇ ਸਾਧ ਸੰਗਤ ਜੀ, ਉਹ ਵੀਰ ਨੇ ਦੱਸਿਆ ਕਿ ਅੱਜ ਦੀ ਸਥਿਤੀ, ਅੱਜ ਉਹ ਵੀਰ ਬਾਹਰ ਮਿਹਨਤ ਕਰ ਰਿਹਾ ਤੇ ਹਰ ਰੋਜ਼ ਨਾਮ ਜਪਦਾ ਹੈ ਤੇ ਹਰ ਕਿਸੇ ਨੂੰ ਇਹੀ ਕਹਿੰਦਾ ਏ ਕਿ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋ ਜਾਵੇ ਤਾਂ ਫਿਰ ਰਿਜੈਕਸ਼ਨ ਵੀ ਰਾਹ ਬਣ ਜਾਂਦੀ ਹੈ। ਸਾਧ ਸੰਗਤ ਜੀ, ਇਸ ਤਰ੍ਹਾਂ ਸ਼ਹੀਦਾਂ ਸਿੰਘਾਂ ਦੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸਾਡੇ ਉੱਪਰ ਕਿਰਪਾ ਹੁੰਦੀ ਜਦੋਂ ਸਾਡੇ ਮਨ ਦੇ ਵਿੱਚ ਇੰਨੀ ਜ਼ਿਆਦਾ ਸ਼ਰਧਾ ਭਾਵਨਾ ਹੋਵੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਵੀਰ ਨੇ ਦੱਸਿਆ ਕਿ ਜਦੋਂ ਮੈਂ ਆਸਟ੍ਰੇਲੀਆ ਗਿਆ, ਉੱਥੇ ਮੈਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ। ਕਹਿੰਦੇ ਉੱਥੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਹੀ ਮੇਰੀ ਬਾਂਹ ਫੜੀ ਤੇ ਮੇਰੀ ਲਾਜ ਰੱਖੀ।
ਇਹ ਸਾਧ ਸੰਗਤ ਜੀ ਵੀਰ ਨੇ ਦੱਸਿਆ, ਕਹਿੰਦੇ ਕਿ ਮੈਂ ਬੜੇ ਵੱਡੇ ਸੁਪਨੇ ਲੈ ਕੇ ਆਸਟ੍ਰੇਲੀਆ ਤਾਂ ਕਹਿੰਦੇ ਮੈਂ ਪਹੁੰਚ ਗਿਆ ਸੀ, ਮਨ ਦੇ ਵਿੱਚ ਕਿ ਮੈਂ ਇਹ ਕਰਾਂਗਾ, ਉਹ ਕਰਾਂਗਾ। ਕਹਿੰਦੇ ਪਰ ਉੱਥੇ ਜਾ ਕੇ ਜ਼ਿੰਦਗੀ ਮੇਰੀ ਹੋਰ ਵੀ ਮੁਸ਼ਕਿਲ ਹੋ ਗਈ ਸੀ। ਕਹਿੰਦੇ ਹੋਰ ਵੀ ਮੈਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਹਿੰਦੇ ਇੱਕ ਤਾਂ ਮੇਰੇ ਲਈ ਨਵਾਂ ਦੇਸ਼ ਸੀ, ਨਵੀਂ ਭਾਸ਼ਾ ਸੀ। ਕਹਿੰਦੇ ਨਾ ਤਾਂ ਮੇਰੇ ਕੋਲ ਨੌਕਰੀ ਪੱਕੀ ਸੀ ਤੇ ਨਾ ਹੀ ਕੋਈ ਰਹਿਣ ਦਾ ਟਿਕਾਣਾ ਸੀ। ਕਹਿੰਦੇ ਮੈਂ ਜੋ ਪੈਸੇ ਨਾਲ ਲੈ ਕੇ ਗਿਆ ਸੀ ਉਹ ਦਿਨੋਂ ਦਿਨ ਕਹਿੰਦੇ ਖਤਮ ਹੋ ਰਹੇ ਸੀ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਵੀਰ ਨੇ ਦੱਸਿਆ ਕਿ ਰਾਤਾਂ ਨੂੰ ਨੀਂਦ ਵੀ ਨਹੀਂ ਸੀ ਆਉਂਦੀ। ਕਹਿੰਦੇ ਅੱਖਾਂ ਅੱਗੇ ਮਾਂ ਪਿਓ ਦਾ ਚਿਹਰਾ ਆ ਜਾਂਦਾ ਸੀ ਤੇ ਉਹ ਵੀਰ ਇਹੀ ਸੋਚਦਾ ਸੀ ਕਿ ਮੈਂ ਗਲਤੀ ਕਰ ਬੈਠਾ। ਪਹਿਲਾਂ ਤਾਂ ਸਾਧ ਸੰਗਤ ਜੀ ਵੀਰ ਕਹਿੰਦੇ ਕਿ ਮੈਂ ਇਹ ਮੇਰਾ ਇਹ ਸੁਪਨਾ ਸੀ ਮੈਂ ਬਾਹਰ ਜਾਵਾਂ ਤੇ ਮੈਂ ਬਾਹਰ ਵੀ ਪਹੁੰਚ ਗਿਆ। ਪਹਿਲਾਂ ਮੇਰੀ ਆਈਲੈਟਸ ਨਹੀਂ ਸੀ ਕਲੀਅਰ ਹੋਈ, ਬਿਨਾਂ ਆਈਲੈਟਸ ਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਨਾਲ ਮੈਂ ਪਹੁੰਚ ਗਿਆ ਬਾਹਰ। ਬਾਹਰ ਆ ਕੇ ਕਹਿੰਦੇ ਜੋ ਮੈਨੂੰ ਦੁੱਖ ਤਕਲੀਫ ਸਾਹਮਣਾ ਕਰਨਾ ਪਏ, ਪਰ ਮੈਂ ਆਸ ਉਮੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਆਪਣੀ ਟਿਕਾਈ ਹੋਈ ਸੀ। ਤੇ ਸਾਧ ਸੰਗਤ ਜੀ ਵੀਰ ਕਹਿੰਦੇ ਕਿ ਮੇਰਾ ਜਿਹੜਾ ਮਨ ਏ ਉਸ ਪਲ ਕਹਿੰਦੇ ਮੈਂ ਬਿਲਕੁਲ ਟੁੱਟਣ ਹੀ ਵਾਲਾ ਸੀ, ਕਿਉਂਕਿ ਕਹਿੰਦੇ ਮੇਰੇ ਮਨ ਦੇ ਵਿੱਚ ਇਹੀ ਸੀ ਕਿ ਮੈਂ ਗਲਤੀ ਕਰ ਬੈਠਾ ਇੱਥੇ ਆ ਕੇ। ਤੇ ਇਸ ਤਰ੍ਹਾਂ ਸਾਧ ਸੰਗਤ ਜੀ ਇੱਕ ਦਿਨ ਵੀਰ ਕਹਿੰਦੇ ਮੈਂ ਨੌਕਰੀ ਤੋਂ ਹੱਥ ਧੋ ਬੈਠਾ, ਘਰ ਦਾ ਕਿਰਾਇਆ, ਖਾਣ ਪੀਣ ਸਭ ਕੁਝ ਕਹਿੰਦੇ ਸਿਰ ਉੱਤੇ ਆ ਪਿਆ। ਉਸ ਰਾਤ ਵੀਰ ਕਹਿੰਦੇ ਪੂਰੀ ਤਰ੍ਹਾਂ ਮੈਂ ਟੁੱਟ ਗਿਆ ਸੀ, ਅਕੇਲਾ ਕਹਿੰਦੇ ਇਕੱਲਾ ਕਹਿੰਦੇ ਕਮਰੇ ਦੇ ਵਿੱਚ ਬੈਠ ਕੇ ਰੋ ਪਿਆ ਤੇ ਉਸਨੇ ਸਿਰਫ ਇਹੀ ਕਿਹਾ ਕਿ ਹੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਜੇ ਅੱਜ ਤੁਸੀਂ ਬਾਂਹ ਨਾ ਫੜੀ ਤਾਂ ਮੈਂ ਹਾਰ ਜਾਵਾਂਗਾ। ਇਸ ਤਰ੍ਹਾਂ ਸਾਧ ਸੰਗਤ ਜੀ ਉਹ ਵੀਰ ਕਹਿੰਦੇ ਕਿ ਮੈਂ ਆਪਣੀ ਸ਼ਰਧਾ ਭਾਵਨਾ ਦੇ ਨਾਲ ਕਹਿੰਦੇ ਅਰਦਾਸ ਬੇਨਤੀ ਕੀਤੀ ਤੇ ਉਸਨੇ ਉੱਥੇ ਹੀ ਇੱਕ ਛੋਟੀ ਜਿਹੀ ਜੋਤ ਜਗਾਈ ਮੋਬਾਈਲ ਦੇ ਵਿੱਚੋਂ। ਕਹਿੰਦੇ ਮੈਂ ਚੁਪਹਿਰਾ ਸਾਹਿਬ ਦੀ ਗੁਰਬਾਣੀ ਦਾ ਜਾਪ ਕੀਤਾ, ਅੱਖਾਂ ਬੰਦ ਕਰਕੇ ਪੂਰੀ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕੀਤੀ। ਕਹਿੰਦੇ ਨਾ ਹੀ ਕੋਈ ਮੰਗ ਸੀ, ਸਿਰਫ ਸਹਾਰਾ ਮੰਗਿਆ। ਤੇ ਸਾਧ ਸੰਗਤ ਜੀ ਜਦੋਂ ਵੀਰ ਕਹਿੰਦੇ ਮੈਂ ਜੋਤ ਜਗਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਕੇ ਚੁਪਹਿਰਾ ਸਾਹਿਬ ਕੱਟਿਆ ਤੇ ਕਹਿੰਦੇ ਮੇਰੇ ਨਾਲ ਇਹੀ ਕਰਾਮਾਤੀ ਮੋੜ ਚਮਤਕਾਰ ਹੋਇਆ। ਅਗਲੇ ਦਿਨ ਸਵੇਰੇ ਇੱਕ ਅਣਜਾਣ ਨੰਬਰ ਤੋਂ ਕਹਿੰਦੇ ਮੈਨੂੰ ਫੋਨ ਆਇਆ, ਇੱਕ ਪੰਜਾਬੀ ਵੀਰ ਸੀ ਕਹਿੰਦੇ ਜਿਸ ਨੂੰ ਕਦੇ ਪਹਿਲਾਂ ਮੈਂ ਮਿਲਿਆ ਵੀ ਨਹੀਂ ਸੀ। ਕਹਿੰਦੇ ਉਸਨੇ ਕਿਹਾ ਕਿ ਕਿਸੇ ਨੇ ਤੇਰਾ ਨੰਬਰ ਦਿੱਤਾ ਸੀ, ਸੁਣਿਆ ਤੂੰ ਨੌਕਰੀ ਲੱਭ ਰਿਹਾ। ਸਾਧ ਸੰਗਤ ਜੀ ਵੀਰ ਕਹਿੰਦੇ ਕਿ ਉਸੇ ਦਿਨ ਮੈਨੂੰ ਕੰਮ ਮਿਲ ਗਿਆ, ਨਾ ਕੋਈ ਕਹਿੰਦੇ ਵੱਡੀ ਤਨਖਾਹ ਤੇ ਪਰ ਇੱਜ਼ਤ ਦੀ ਰੋਟੀ।
ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਕੁਝ ਦਿਨਾਂ ਦੇ ਵਿੱਚ ਰਹਿਣ ਦੇ ਲਈ ਵਧੀਆ ਜਗ੍ਹਾ, ਵਧੀਆ ਟਿਕਾਣਾ ਤੇ ਫਿਰ ਹੌਲੀ ਹੌਲੀ ਸਾਰਾ ਕੁਝ ਕਹਿੰਦੇ ਸੰਭਲ ਗਿਆ। ਸਾਧ ਸੰਗਤ ਜੀ, ਉਹ ਵੀਰ ਨੇ ਦੱਸਿਆ ਕਿ ਬਾਂਹ ਫੜਨ ਦਾ ਅਹਿਸਾਸ, ਵੀਰ ਕਹਿੰਦੇ ਕਿ ਉਸ ਦਿਨ ਮੈਨੂੰ ਅਹਿਸਾਸ ਹੋਇਆ ਕਿ ਕਿਸੇ ਨੇ ਮੇਰੀ ਬਾਂਹ ਫੜ ਲਈ ਏ। ਉਹ ਕੋਈ ਇਨਸਾਨ ਹੀ ਨਹੀਂ, ਉਹ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਨ। ਤੇ ਸਾਧ ਸੰਗਤ ਜੀ, ਅੱਜ ਉਹ ਵੀਰ ਆਸਟ੍ਰੇਲੀਆ ਦੇ ਵਿੱਚ ਸੱਚੀ ਮਿਹਨਤ ਕਰ ਰਿਹਾ ਤੇ ਹਰ ਸ਼ੁੱਕਰਵਾਰ ਗੁਰੂ ਘਰ ਜਾ ਕੇ ਮੱਥਾ ਟੇਕਦਾ ਤੇ ਹਰ ਕਿਸੇ ਨੂੰ ਇਹੀ ਕਹਿੰਦਾ ਕਿ ਦੇਰ ਜ਼ਰੂਰ ਹੋ ਸਕਦੀ ਹੈ, ਪਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕਦੇ ਛੱਡਦੇ ਨਹੀਂ, ਸਾਡੀਆਂ ਅਰਦਾਸਾਂ ਬੇਨਤੀਆਂ ਜ਼ਰੂਰ ਪੂਰੀਆਂ ਕਰਦੇ ਨੇ। ਸਾਧ ਸੰਗਤ ਜੀ, ਇਹ ਸੀ ਉਹ ਵੀਰ ਆਸਟ੍ਰੇਲੀਆ ਵਾਲੇ ਦੀ ਹੱਡਬੀਤੀ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਗੁਰਬਾਣੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਤੇ ਹੱਡਬੀਤੀ ਦੇ ਨਾਲ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।